ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਕਲਪਨਾ ਦਾ ਘਰ ਵਧੀਆ ਚੱਲਦਾ, ਚੰਗਾ ਰਹਿਣ ਸਹਿਣ ਹੋ ਗਿਆ, ਦੋਨੋਂ ਬੇਟੇ ਖੁਸ਼, ਵਧੀਆ ਸਕੂਲ 'ਚ ਪੜ੍ਹਨ ਲਾ ਦਿੱਤੇ। ਰਮਨ ਦਾ ਕੰਮ ਵੀ ਵਧੀਆ ਚੱਲਦਾ, ਰਮਨ ਦੇ ਵੀ ਦੋਨੋਂ ਬੱਚੇ ਪੜ੍ਹਨ ਲੱਗ ਗਏ, ਟਾਈਮ ਚੱਲਦਾ ਗਿਆ। ਰਮਨ ਸੱਸ ਕੋਲੇ ਕਦੇ ਆ ਜਾਂਦੀ ਮਿਲਣ ਵਾਸਤੇ, ਸ਼ਾਇਦ ਦੂਰ ਰਹਿਣ ਕਰਕੇ ਬਿੰਦਰ ਆਪਦੀ ਮਾਂ ਦਾ ਬਹੁਤ ਕਰਦਾ ਸੀ। ਬਿੰਦਰ ਤਾਂ ਕਦੇ ਗੱਡੀ ਲੈ ਕੇ ਪਿੰਡ ਮਾਂ ਕੋਲੇ ਚਲੇ ਹੀ ਜਾਂਦਾ ਸੀ ਖੁਦ। ਮਾਂ ਕੁਝ ਫੜਾ ਦਿੰਦੀ, ਕਦੇ ਕੁਛ। ਬਿੰਦਰ ਖੇਤੋਂ ਸਬਜ਼ੀ ਤਾਜ਼ੀ ਲੈ ਆਉਂਦਾ, ਘਰ ਦਾ ਦੁੱਧ ਹੁੰਦਾ, ਹੋਰ ਜੋ ਘਰ ਵਾਸਤੇ ਜ਼ਰੂਰੀ ਸਮਾਨ ਹੁੰਦਾ ਮਾਂ ਸਭ ਫੜਾ ਦਿੰਦੀ ਸੀ ਬਿੰਦਰ ਨੂੰ। ਰਮਨ ਹੁਣ ਖੁਸ਼ ਹੋ ਜਾਂਦੀ ਜਦੋਂ ਸੱਸ ਆਉਂਦੀ ਕੋਲੇ ਮਿਲਣ ਵਾਸਤੇ, ਕਿਉਂਕਿ ਸੱਸ ਇੱਕ ਤਾਂ ਕੰਮ ਕਰ ਦਿੰਦੀ ਸੀ ਜਦੋਂ ਰਮਨ ਦੁਕਾਨ ਤੇ ਜਾਂਦੀ ਸੀ। ਇੱਕ ਰਮਨ ਦੀ ਸੱਸ ਆਪਦੀ ਪਿੰਡ ਵਾਲੀ ਨੂੰਹ ਦੀਆਂ ਗੱਲਾਂ ਕਰਦੀ ਰਹਿੰਦੀ ਹੁੰਦੀ ਸੀਗੀ। ਰਮਨ ਆਪਦੀ ਸੱਸ ਨਾਲ ਆਪਦੀ ਜਠਾਣੀ ਦੀਆਂ ਚੁਗਲੀਆਂ ਕਰਦੀ ਸੀ, ਕਿਉਂਕਿ ਸੱਸ ਹੁਣ ਉਹਦੇ ਕੋਲੇ ਰਹਿੰਦੀ ਸੀ ਤੇ ਇਹਦੇ ਕੋਲ ਤਾਂ ਕਦੇ ਮਿਲਣ ਨਹੀਂ ਆਉਂਦੀ ਹੁੰਦੀ ਸੀਗੀ। ਰਮਨ ਦੀ ਸੱਸ ਬਸ ਇੰਨੇ ਨਾਲ ਖੁਸ਼ ਰਹਿੰਦੀ ਸੀ। ਰਮਨ ਦੀ ਸੱਸ ਬਸ ਸ਼ਹਿਰ 'ਚ ਚਾਰ ਕੁ ਦਿਨ ਹੀ ਆਉਂਦੀ ਤੇ ਚਲੀ ਜਾਂਦੀ। ਜਦੋਂ ਰਮਨ ਸਾਰਾ ਕੰਮ ਕਰਾਉਣ ਲੱਗ ਜਾਂਦੀ ਫਿਰ ਪਿੰਡ ਚਲੀ ਜਾਂਦੀ। ਰਮਨ ਵੀ ਕਲਪਨਾ ਕੋਲੇ ਜਠਾਣੀ ਨੂੰ ਮਾੜਾ ਕਹਿਣ ਲੱਗ ਜਾਂਦੀ, ਦੇਖੀ ਕਲਪਨਾ ਮੇਰੀ ਸੱਸ ਕੰਮ ਕਰਦੀ ਹੈ, ਪਤਾ ਨਹੀਂ ਮੇਰੀ ਜਠਾਣੀ ਤੋਂ ਕਿਉਂ ਨਹੀਂ ਕਰਾਇਆ ਜਾਂਦਾ, ਮੈਂ ਤਾਂ ਸੱਸ ਦਾ ਬਹੁਤਾ ਕਰਦੀ ਹਾਂ, ਰਮਨ ਬੋਲੀ। ਕਿਉਂਕਿ ਰਮਨ ਨੂੰ ਬਸ ਐਂ ਸੀ ਸੱਸ ਕੋਲੇ ਰਹੇ ਤੇ ਘਰ ਦਾ ਕੰਮ ਕਰੇ। ਹੁਣ ਜਦੋਂ ਰਮਨ ਸੱਸ ਤੋਂ ਜ਼ਿਆਦਾ ਕੰਮ ਕਰਾਉਣ ਲੱਗ ਪੈਂਦੀ ਸੀ ਫਿਰ ਉਹ ਪਿੰਡ ਚਲੀ ਜਾਂਦੀ ਹੁੰਦੀ ਸੀ ਤੇ ਪਿੰਡ ਜਾ ਕੇ ਫਿਰ ਉੱਥੇ ਜਾ ਕੇ ਸੱਸ ਉਹਦੀ ਹੀ ਬੋਲਦੀ ਹੁੰਦੀ ਸੀ ਤੇ ਰਮਨ ਉੱਥੇ ਤਾਂ ਸਾਰਾ ਦਿਨ ਕੰਮ ਭਾਲਦੀ ਹੈ ਮੈਥੋਂ। ਰਮਨ ਨੂੰ ਇਹੀ ਗੱਲ ਅਹ ਕਲਪਨਾ ਨੂੰ ਵੱਧ ਚੜ੍ਹ ਕੇ ਗੱਲਾਂ ਦੱਸਦੀ ਹੁੰਦੀ ਸੀਗੀ ਵੀ ਮੇਰੀ ਸੱਸ ਤਾਂ ਬਾਹਲੀ ਚੰਗੀ ਆ, ਸਾਰਾ ਕੰਮ ਕਰਾਉਂਦੀ ਹੈ ਕਰਾਉਂਦੀ ਹੈ ਮੇਰੇ ਨਾਲ ਤੇ ਮੇਰੀ ਜਠਾਣੀ ਤੋਂ ਹੀ ਰੱਖੀ ਨਹੀਂ ਜਾਂਦੀ, ਉਹਦੇ ਨਾਲ ਰਹਿਣਾ ਨਹੀਂ ਆਉਂਦਾ। ਕਲਪਨਾ ਇਸ ਨੇ ਕਦੇ ਨਹੀਂ ਸੱਸ ਨੂੰ ਕਦੇ ਚੰਗੀ ਨਹੀਂ ਕਿਹਾ ਸੀ। ਕਲਪਨਾ ਬੋਲਦੀ ਰਹਿੰਦੀ ਹੈ ਆਪਦੇ ਬੇਟਿਆਂ ਨੂੰ, ਆਪਦੀ ਤੁਹਾਡੀ ਦਾਦੀ ਪੁਰਾਣੀ ਸੋਚਾਂ ਖਿਆਲਾਂ ਦੀ ਹੈ, ਆਪਾਂ ਨੂੰ ਅੱਗੇ ਵਧਣ ਨਹੀਂ ਦਿੰਦੀ, ਹਰ ਗੱਲ 'ਚ ਨੁਕਸ ਕੱਢਦੀ ਹੁੰਦੀ ਸੀ ਕਲਪਨਾ ਆਪਦੇ ਜਵਾਕਾਂ ਕੋਲੇ। ਆਪਦੀ ਸੱਸ ਦੀ ਬੁਰਾਈ ਕਰਦੀ ਸੀ, ਘਰੇ ਕੋਈ ਸਮਾਨ ਲਿਆਉਣ ਨਹੀਂ ਦਿੰਦੀ ਗੀ, ਵੀ ਕਹੂਗੀ ਕੀ ਕਰਾਉਣਾ ਗਾ ਹੋਰ ਲਿਆ ਕੇ ਨਵਾਂ, ਹੱਸਣ ਖੇਡਣ ਨਹੀਂ ਦੇਣਾ, ਕੀ ਕਰਾਉਣਾ ਤੁਹਾਡੀ ਦਾਦੀ ਤੋਂ। ਰਵੀ ਤੇ ਵਿੱਕੀ ਦੋ ਵਧੀਆ ਸੀਗੇ ਬੱਚੇ, ਦੋਨੋਂ ਵਧੀਆ ਪੜ੍ਹਦੇ ਸੀ। ਉਹਨਾਂ ਨੂੰ ਵੀ ਦਾਦਾ ਦਾਦੀ ਵਧੀਆ ਨਾ ਲੱਗਦੇ, ਕਦੇ ਨਾ ਕਹਿੰਦੇ ਵੀ ਦਾਦੀ ਕੋਲੇ ਪਿੰਡ ਜਾਣਾਗਾ, ਦਾਦੀ ਕੋਲੇ ਪਿੰਡ ਜਾਣਾਗਾ, ਵੀ ਕਿਉਂਕਿ ਉਹਨਾਂ ਨੂੰ ਐ ਸੀ ਵੀ ਸਾਡੀ ਦਾਦੀ ਸੱਚੀ ਬੁਰੀ ਹੈ। ਰਵੀ ਚੰਗਾ ਪੜ੍ਹਦਾ ਹੋਣ ਕਰਕੇ ਕਲਪਨਾ ਬਹੁਤ ਖੁਸ਼ ਸੀ, ਸੋਚਦੀ ਸੀ ਅਫਸਰ ਬਣਾਉਂਗੀ ਆਪਦੇ ਬੇਟੇ ਨੂੰ। ਰਵੀ ਵਿੱਕੀ ਦੀ ਹਰ ਲੋੜ ਪੂਰੀ ਕਰਦਾ ਸੀ, ਮੂੰਹ ਮੰਗੀ ਹਰ ਚੀਜ਼ ਰਵੀ ਵਿੱਕੀ ਨੂੰ। ਕਲਪਨਾ ਦੀ ਸੱਸ ਬਿਮਾਰ ਹੋ ਗਈ, ਰਜੇਸ਼ ਜਾ ਕੇ ਪਤਾ ਲੈਣ ਲੈ ਆਇਆ। ਇੱਕ ਦਿਨ ਖਬਰ ਆਈ ਵੀ ਮਰਨ ਦੀ ਖਬਰ ਆਈ ਬਸ ਰਜੇਸ਼ ਨੂੰ ਆਪਦੀ ਮਾਂ ਦੀ। ਕਲਪਨਾ ਤੇ ਰਜੇਸ਼ ਦੋਨੋਂ ਪਿੰਡ ਚਲੇ ਗਏ, ਸ਼ਾਮ ਨੂੰ ਵਾਪਸ ਆ ਗਏ।
ਫਿਰ ਪਿੰਡ ਵਿੱਚ ਇਕੱਲਾ ਰਜੇਸ਼ ਹੀ ਰਹਿ ਗਿਆ, ਦੋ ਦਿਨ ਲਾ ਕੇ ਆ ਗਿਆ ਉਹ ਵੀ। ਹੁਣ ਇੱਕ ਕੰਮ ਵਾਲੀ ਰੱਖ ਲਈ ਕਲਪਨਾ ਨੇ, ਜੋ ਪੋਚਾ ਲਾ ਲੇ, ਬਾਕੀ ਝਾੜੂ ਪੋਚਾ ਕਰ ਦੇਵੇ। ਰਜੇਸ਼ ਨੇ ਕਿਹਾ ਕੱਪੜੇ ਧੋਣ ਤੇ ਰੱਖ ਲੈ। ਫਿਰ ਕਲਪਨਾ ਨੂੰ ਪਸੰਦ ਨਹੀਂ ਸੀ ਦੂਜੇ ਦਾ ਕੰਮ। ਹੌਲੀ ਹੌਲੀ ਹੱਸਦੇ ਖੇਡਦੇ ਜ਼ਿੰਦਗੀ ਵਧੀਆ ਲੰਘ ਗਈ। ਰਵੀ ਨੇ ਵਧੀਆ ਕੋਰਸ ਕਰ ਲਿਆ, ਇੱਕ ਪ੍ਰਾਈਵੇਟ ਜੌਬ ਤੇ ਲੱਗ ਮਿਲ ਗਈ। ਵਿੱਕੀ ਨੇ ਵੀ ਪੜ੍ਹ ਕੇ ਇੱਕ ਸ਼ੋਰੂਮ ਖੋਲ੍ਹ ਲਿਆ। ਰਵੀ ਨੇ ਵਿਆਹ ਕਰਾ ਲਿਆ ਖੁਦ ਲਵ ਮੈਰਿਜ, ਪਰ ਕਲਪਨਾ ਵਰਗਿਆਂ ਨੇ ਸਾਥ ਵੀ ਦਿੱਤਾ ਵੀ ਰਵੀ ਚਲੋ ਬੱਚੇ ਆ, ਇੱਕ ਦੂਜੇ ਨੂੰ ਪਿਆਰ ਕਰਦੇ ਆ, ਤੇ ਦੋਨਾਂ ਦਾ ਰਲ ਕੇ ਵਿਆਹ ਕਰ ਦਿੱਤਾ। ਪਿੰਡ ਵਾਲੇ ਨਹੀਂ ਆਏ। ਰਜੇਸ਼ ਦਾ ਭਰਾ ਇੱਕ ਦਿਨ ਆ ਕੇ ਮੁੜ ਗਿਆ ਸੀ, ਪਰ ਰਜੇਸ਼ ਨੇ ਕਹਿ ਦਿੱਤਾ ਸੀ ਮੇਰੇ ਬੇਟਿਆਂ ਦੀ ਖੁਸ਼ੀ ਵਿੱਚ ਖੁਸ਼ੀ ਹੈ, ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾਗਾ, ਕਿਉਂਕਿ ਪਿੰਡ ਵਾਲੇ ਲਵ ਮੈਰਿਜ ਨੂੰ ਚੰਗਾ ਨਹੀਂ ਸਮਝਦੇ ਸੀਗੇ। ਪਰ ਕਲਪਨਾ ਹਰਾਂ ਨੇ ਆਪਦੇ ਬੱਚਿਆਂ ਦਾ ਸਾਥ ਦਿੱਤਾ, ਇਸ ਕਰਕੇ ਪਰਵਾਹ ਨਹੀਂ ਕਰਦੇ ਸੀ ਪਿੰਡ ਵਾਲਿਆਂ ਦੀ ਉਹ, ਵੀ ਸਾਨੂੰ ਸਾਡੇ ਬੱਚੇ ਖੁਸ਼ ਚਾਹੀਦੇ ਆ। ਰਜੇਸ਼ ਦਾ ਪਰਿਵਾਰ ਬਹੁਤ ਖੁਸ਼, ਰਵੀ ਚੰਗੀ ਤਨਖਾਹ ਲੈਂਦਾ, ਕਲਪਨਾ ਬਹੁਤ ਖੁਸ਼। ਕਲਪਨਾ ਨੇ ਵੀ ਹਰ ਮੰਗ ਪੂਰੀ ਕੀਤੀ ਰਵੀ ਦੀ ਤੇ ਰਵੀ ਦੇ ਘਰ ਵਾਲੀ ਦੀ। ਕਲਪਨਾ ਦੀ ਨੂੰਹ ਬਹੁਤ ਸੋਹਣੀ ਸੀ। ਰਵੀ ਦੀ ਘਰਵਾਲੀ ਸਿੰਮੀ ਪੜ੍ਹੀ ਲਿਖੀ, ਘੁੰਮਣ ਫਿਰਨ ਦਾ ਸ਼ੌਂਕ ਉਹ ਰੱਖਦੀ ਸੀ। ਕਲਪਨਾ ਦੇ ਜੋ ਸ਼ੌਂਕ ਸੀ ਵੀ ਮੈਂ ਆਪਦੀ ਨੂੰਹ ਦੇ ਹਰ ਸ਼ੌਂਕ ਪੂਰੇ ਕਰਾਂ, ਬਿਨਾਂ ਕਹੇ ਤੋਂ ਸਿੰਮੀ ਨੂੰ ਹਰ ਕੁਝ ਲਿਆ ਕੇ ਦਿੰਦੀ ਸੀ ਕਲਪਨਾ। ਰਜੇਸ਼ ਹਰ ਗੱਲ ਤੇ ਬੇਟਾ ਬੇਟਾ ਕਰਦਾ ਸੀ। ਰਮਨ ਦੀ ਬੇਟੀ ਵੀ ਟੀਚਰ ਬਣਨਾ ਚਾਹੁੰਦੀ ਸੀ। ਠੇਕੇ ਦੇ ਆਧਾਰ ਤੇ ਮਨਪ੍ਰੀਤ ਰੱਖ ਲਈ ਗਈ ਸਕੂਲ ਦੇ ਵਿੱਚ ਟੀਚਰ। ਲਵਪ੍ਰੀਤ ਵੀ ਵਿਦੇਸ਼ ਜਾਣ ਨੂੰ ਕਹਿੰਦਾ ਹੁੰਦਾ ਸੀ। ਰਮਨ ਦਾ ਵੀ ਸ਼ੌਂਕ ਸੀ ਵੀ ਲਵਪ੍ਰੀਤ ਨੂੰ ਵਿਦੇਸ਼ ਭੇਜਾਂ। ਰਮਨ ਦੀ ਸੱਸ ਦੀ ਮੌਤ ਹੋ ਚੁੱਕੀ ਸੀ। ਪਿੰਡ ਵਾਲਿਆਂ ਨਾਲ ਬਿੰਦਰ ਦੀ ਹੁਣ ਘੱਟ ਬਣਨ ਲੱਗ ਪਈ, ਕਿਉਂਕਿ ਸਾਂਝੀ ਜ਼ਮੀਨ ਦਾ ਰੌਲਾ ਚੱਲ ਪਿਆ। ਲਵਪ੍ਰੀਤ ਨੇ ਆਈਲੈਟਸ ਕਲੀਅਰ ਕਰ ਲਈ। ਬਿੰਦਰ ਨੇ ਆਪਦੀ ਜ਼ਮੀਨ ਜਿਹੜੀ ਸੀਗੀ ਵੇਚ ਦਿੱਤੀ, ਲਵਪ੍ਰੀਤ ਨੂੰ ਵਿਦੇਸ਼ ਭੇਜ ਦਿੱਤਾ। ਹੁਣ ਪਿੰਡ ਵਾਲੇ ਕਹਿੰਦੇ ਵੀ ਘਰ 'ਚ ਰਹਿੰਦੇ ਹੈਗੇ ਜਿਹੜੇ 'ਚ ਭਰਾ ਨਾਲ ਰੌਲਾ ਜ਼ਿਆਦਾ ਵੱਧ ਗਿਆ ਬਿੰਦਰ ਦਾ। ਜ਼ਮੀਨ ਵੇਚੀ ਬਾਹਰਲੇ ਨੂੰ, ਪਰ ਭਰਾ ਲੜਦਾ ਬਿੰਦਰ ਨੂੰ, ਤੂੰ ਪਿੰਡੋਂ ਬਾਹਰਲੇ ਨੂੰ ਜ਼ਮੀਨ ਕਿਉਂ ਵੇਚੀ? ਬਿੰਦਰ ਦਾ ਇੱਕ ਕਿੱਲਾ ਹਜੇ ਬਾਕੀ ਸੀ, ਉਸ ਨੂੰ ਹਜੇ ਭਰਾ ਵੇਚਣ ਨਹੀਂ ਦਿੰਦਾ ਸੀ, ਕਿਉਂਕਿ ਬਿੰਦਰ ਦਾ ਭਰਾ ਕਹਿੰਦਾ ਸੀ ਤੂੰ ਆਪਦੀ ਵੇਚ ਗਿਆ, ਇਹ ਤੇਰੀ ਨਹੀਂ। ਬਹੁਤ ਰੌਲਾ ਪਿਆ ਜ਼ਮੀਨ ਪਿੱਛੇ, ਲੜਾਈ ਤੇ ਗੱਲ ਪਹੁੰਚ ਗਈ, ਆਪਸ 'ਚ ਲੜੇ ਤੇ ਗੱਲ ਥਾਣਿਆਂ 'ਚ ਪਹੁੰਚ ਗਈ। ਹੁਣ ਸਦਾ ਵਾਸਤੇ ਦੋਨੋਂ ਭਰਾ ਅੱਡ ਹੋ ਗਏ। ਬਿੰਦਰ ਨੇ ਜੋ ਇੱਕ ਕਿੱਲਾ ਰਹਿੰਦਾ ਸੀ ਉਹ ਵੀ ਵੇਚ ਕੇ ਸ਼ਹਿਰ 'ਚ ਪਲਾਟ ਲੈ ਲਿਆ। ਮਨਪ੍ਰੀਤ ਹੁਣ ਸਕੂਲ ਜਾਂਦੀ ਪੜ੍ਹਾਉਣ ਵਾਸਤੇ। ਮਨਪ੍ਰੀਤ ਕੋਲ ਇੱਕ ਵੱਡਾ ਫੋਨ ਸੀ, ਇੱਕ ਹੋਰ ਲੈ ਲਿਆ। ਰਮਨ ਨੂੰ ਕੁਝ ਨਹੀਂ ਪਤਾ ਸੀ ਦੂਜਾ ਫੋਨ। ਇੱਕ ਦਿਨ ਕਮਰੇ 'ਚ ਚਲੀ ਗਈ, ਅਚਾਨਕ ਰਮਨ ਦੇਖਿਆ ਜੋ ਫੋਨ ਚਾਰਜ ਲੱਗਿਆ ਪਿਆ ਸੀ। ਰਮਨ ਨੇ ਪੁੱਛਿਆ ਦੂਜਾ ਫੋਨ ਤੇਰੇ ਕੋਲ ਕਿਵੇਂ ਆਇਆ? ਮਨਪ੍ਰੀਤ ਨੇ ਕਿਹਾ ਦੂਜਾ ਫੋਨ ਮੇਰੇ ਜਨਮ ਦਿਨ ਤੇ ਦਿੱਤਾ ਮੇਰੀਆਂ ਸਹੇਲੀਆਂ ਨੇ, ਤੁਹਾਨੂੰ ਦੱਸਿਆ ਸੀ ਮੰਮੀ, ਤੁਸੀਂ ਭੁੱਲ ਜਾਂਦੇ ਹੋ। ਰਮਨ ਨੇ ਕਿਹਾ ਚਲੋ ਕੋਈ ਗੱਲ ਨਹੀਂ ਬੇਟਾ। ਮਨਪ੍ਰੀਤ ਨੂੰ ਇੱਕ ਰਾਜਵੀਰ ਲੜਕਾ ਪਸੰਦ ਸੀ ਜੋ ਪਹਿਲਾਂ ਕਾਲਜ ਨਾਲ ਪੜ੍ਹਦਾ ਹੁੰਦਾ ਸੀ। ਮਨਪ੍ਰੀਤ ਨੇ ਕਿਹਾ ਰਾਜਵੀਰ ਨੂੰ ਮੇਰੇ ਮਾਂ ਪਿਓ ਮੰਨ ਜਾਣਗੇ, ਮਨਾ ਲੈ। ਮਨਪ੍ਰੀਤ ਨੇ ਮਾਂ ਨੂੰ ਦੱਸ ਦਿੱਤਾ ਸਭ ਕੁਝ। ਰਮਨ ਪਹਿਲਾਂ ਨਾ ਮੰਨੀ, ਫਿਰ ਕਿਹਾ ਚਲੋ ਕੋਈ ਨਹੀਂ, ਤੇਰੇ ਪਾਪਾ ਨੂੰ ਦੱਸਦੇ ਆਂ, ਅੱਜ ਗੱਲ ਕਰਦੇ ਆਂ। ਬਿੰਦਰ ਨੂੰ ਦੱਸ ਦਿੱਤਾ ਰਮਨ ਨੇ, ਪਰ ਬਿੰਦਰ ਨੇ ਮਨਾ ਕਰ ਦਿੱਤਾ, ਕਹਿੰਦਾ ਲੜਕਾ ਕੰਮ ਕੁਝ ਕਰਦਾ ਨਹੀਂ ਹਾਲੇ, ਫਿਰ ਕਦੋਂ ਕਰੂ ਜੇ ਹਜੇ ਤੱਕ ਨਹੀਂ ਕੰਮ ਕਰਦਾ ਤਾਂ। ਕਈ ਦਿਨ ਬੀਤ ਗਏ। ਇੱਕ ਦਿਨ ਮਨਪ੍ਰੀਤ ਦੀ ਤਨਖਾਹ ਆਈ ਤੇ ਖੁਦ ਹੀ ਕੱਪੜੇ ਤੇ ਸਮਾਨ ਲਿਆਈ ਬਿਨਾਂ ਦੱਸੇ ਤੋਂ। ਬਿੰਦਰ ਕਹੇ ਤੂੰ ਆਪਦੀ ਮਰਜ਼ੀ ਕਰਦੀ ਹੈ, ਪਰ ਰਮਨ ਕਹੇ ਕੋਈ ਗੱਲ ਨਹੀਂ, ਮਨਪ੍ਰੀਤ ਛੋਟੀ ਨਹੀਂ, ਹੁਣ ਸਿਆਣੀ ਹੈ, ਖੁਦ ਸਮਾਨ ਖਰੀਦਣਾ ਜਾਣਦੀ ਹੈ ਤੇ ਚਾਹੀਦਾ ਵੀ ਹੈ ਬੱਚੇ ਨੂੰ ਖੁਦ ਖਰੀਦਦਾਰੀ ਕਰਨੀ। ਇਸ ਤਰ੍ਹਾਂ ਹੀ ਸਾਰਾ ਦਿਨ। ਛੁੱਟੀ ਵਾਲੇ ਦਿਨ ਮਨਪ੍ਰੀਤ ਫੋਨ ਤੇ ਕਦੇ ਆਏ ਨਹੀਂ, ਆਪਣੇ ਆਪ ਹੀ ਪਾਣੀ ਚੁੱਕ ਕੇ ਨਹੀਂ ਕਦੇ ਪੀਂਦੀ ਸੀ, ਫੋਨ ਤੇ ਹੀ ਲੱਗੀ ਰਹਿੰਦੀ ਸੀ। ਰਮਨ ਨੇ ਕਹਿਣਾ ਕਦੇ ਤਾਂ ਆਪੇ ਪਾਣੀ ਪੀ ਲਿਆ ਕਰ, ਸਹੁਰੇ ਘਰ ਜਾਣਾ, ਤੈਨੂੰ ਕੰਮ ਕਰਨਾ ਪਊਗਾ। ਮਨਪ੍ਰੀਤ ਬੋਲੀ, ਮੈਂ ਵਧੀਆ ਘਰ ਲੱਭੂੰਗੀ, ਮੈਨੂੰ ਕੋਈ ਲੋੜ ਨਹੀਂ ਕੰਮ ਕਰਨ ਦੀ, ਮੇਰੇ ਕੋਲ ਨੌਕਰੀ ਹੈ, ਫੋਨ ਤੇ ਬੈਠੀ ਮਰਜ਼ੀ ਨਾਲ ਹਰ ਇੱਕ ਚੀਜ਼ ਬੈਠੀ ਮੰਗਿਆ ਕਰੂੰਗੀ, ਬਣਾਉਣ ਦੀ ਕੀ ਲੋੜ ਹੈ, ਆਰਡਰ ਕਰੋ ਆਨਲਾਈਨ ਸਭ ਕੁਝ ਆ ਜਾਂਦਾ, ਮੈਨੂੰ ਰੋਟੀ ਬਣਾਉਣੀ ਸਿੱਖਣ ਦੀ ਕੀ ਲੋੜ ਹੈ, ਜਿਸ ਨੂੰ ਲੋੜ ਹੋਊ ਆਪੇ ਪਕਾਊ ਤੇ ਖਾਊ, ਮੈਂ ਨਹੀਂ ਕੁਝ ਪਕਾਉਂਦੀ। ਮਨਪ੍ਰੀਤ ਵੱਡੇ ਸੁਪਨੇ ਦੇਖਦੀ ਹੁੰਦੀ ਸੀ, ਹਮੇਸ਼ਾ ਇਹ ਬੋਲਦੀ ਸੀ ਮੈਂ ਬਹੁਤ ਵੱਡੇ ਘਰੇ ਵਿਆਹ ਕਰਾਉਣਾ ਗਾ, ਐਸ਼ ਕਰਨੀ ਹੈ ਬਸ। ਰਮਨ ਵੀ ਕੁਝ ਨਾ ਬੋਲਦੀ। ਜਦੋਂ ਆਪਦੀ ਨਾ ਮਨਪ੍ਰੀਤ ਸ਼ਹਿਰ ਜਾਂਦੀ, ਕੁਝ ਮਰਜ਼ੀ ਨਾਲ ਖਰੀਦਦੀ। ਬਿੰਦਰ ਬਹੁਤ ਲੜਦਾ ਰਮਨ ਨਾਲ ਵੀ ਤੂੰ ਕੁੜੀ ਨੂੰ ਮਸਤਾ ਰਹੀ ਹੈ, ਸਿਰ ਚੜਾ ਰਹੀ ਹੈ। ਰਮਨ ਬਿੰਦਰ ਨਾਲ ਲੜ ਪੈਂਦੀ, ਬੋਲਦੀ ਤੇਰੇ ਪੈਸੇ ਲੈ ਕੇ ਨਹੀਂ ਜਾਂਦੀ, ਆਪਦੇ ਕਮਾਉਂਦੀ ਹੈ, ਖੁਦ ਖਰਚ ਕਰਦੀ ਹੈ, ਤੂੰ ਬੇਫਿਕਰ ਰਹਿ। ਰਮਨ ਹਰ ਗੱਲ ਤੇ ਮਨਪ੍ਰੀਤ ਦਾ ਪੱਖ ਲੈਂਦੀ ਸੀਗੀ। ਮਨਪ੍ਰੀਤ ਨੇ ਜਦੋਂ ਸ਼ਹਿਰ ਬਾਹਰ ਜਾਣਾ ਹੁੰਦਾ ਤੇ ਰਮਨ ਨੂੰ ਨਾ ਦੱਸਦੀ। ਇਹ ਗੱਲ ਤੋਂ ਬਿੰਦਰ ਬਹੁਤ ਲੜਦਾ ਰਮਨ ਨਾਲ, ਪਰ ਰਮਨ ਨੇ ਇੱਕ ਦਿਨ ਕਹਿ ਦਿੱਤਾ, ਮੈਨੂੰ ਕੁਝ ਕਹਿਣ ਦੀ ਲੋੜ ਨਹੀਂ, ਮੇਰੀ ਬੇਟੀ ਪੜ੍ਹੀ ਲਿਖੀ ਹੈ, ਸਮਝਦਾਰ ਹੈ, ਆਪਦਾ ਬੁਰਾ ਭਲਾ ਸਭ ਜਾਣਦੀ ਹੈ, ਨਿਆਣੀ ਨਹੀਂ ਉਹ, ਖਬਰਦਾਰ ਜੇ ਕੁੜੀ ਨੂੰ ਕੁਝ ਕਿਹਾ ਤਾਂ। ਬਿੰਦਰ ਮਨਪ੍ਰੀਤ ਨੂੰ ਹੁਣ ਕੁਝ ਨਾ ਬੋਲਦਾ। ਲਵਪ੍ਰੀਤ ਕਦੇ ਫੋਨ ਕਰਦਾ, ਰਮਨ ਨੂੰ ਫਿਕਰ ਸੀ ਲਵਪ੍ਰੀਤ ਦਾ ਫੋਨ ਘੱਟ ਕਿਉਂ ਆਉਂਦਾ। ਵਿਆਹ ਬਾਰੇ ਲਵਪ੍ਰੀਤ ਨੂੰ ਆਖ ਦਿੱਤਾ। ਲਵਪ੍ਰੀਤ ਨੇ ਇੱਕ ਵਾਰੀ ਸਮਝਾ ਦਿੱਤਾ ਵੀ ਤੁਸੀਂ ਮੇਰਾ ਫਿਕਰ ਨਾ ਕਰੋ, ਮੈਂ ਆਪੇ ਵਿਆਹ ਕਰਾ ਲੂੰ ਜਦੋਂ ਮੇਰੀ ਮਰਜ਼ੀ ਹੋਈ। ਮਨਪ੍ਰੀਤ ਨੂੰ ਜੋ ਲੜਕਾ ਪਸੰਦ ਸੀ ਉਸ ਨਾਲ ਆਉਣਾ ਜਾਣਾ ਬਹੁਤ ਹੋ ਗਿਆ। ਇੱਕ ਦਿਨ ਦੋਨਾਂ ਦੀ ਆਪਸ ਵਿੱਚ ਲੜਾਈ ਹੋ ਗਈ। ਹੁਣ ਮਨਪ੍ਰੀਤ ਨੇ ਘਰੇ ਕਹਿ ਦਿੱਤਾ, ਮੰਮੀ ਤੁਸੀਂ ਆਪੇ ਮੇਰੇ ਵਾਸਤੇ ਲੜਕਾ ਲੱਭ ਲੈਣਾ। ਮਨਪ੍ਰੀਤ ਦੇ ਸ਼ੌਂਕ ਵੱਡੇ ਸੀ, ਹੁਣ ਗੱਡੀ ਚਲਾਉਣਾ ਸਿੱਖ ਰਹੀ ਸੀ। ਰਮਨ ਨੂੰ ਬਿੰਦਰ ਨੇ ਘਰ ਆ ਕੇ ਦੱਸਿਆ ਇੱਕ ਲੜਕੇ ਬਾਰੇ ਜੋ ਪਿੰਡ ਦਾ ਹੀ ਸੀ, ਨੌਕਰੀ ਕਰਦਾ ਸੀ। ਮੁੰਡੇ ਦਾ ਨਾਮ ਜਸਪ੍ਰੀਤ ਸੀ। ਮਨਪ੍ਰੀਤ ਨੂੰ ਦੱਸਿਆ ਤਾਂ ਉਹਨਾਂ ਨੇ ਕਿਹਾ ਦੇਖ ਲਓ, ਪਰ ਮੈਂ ਨੌਕਰੀ ਕਰਨੀ ਹੈ। ਮੁੰਡਾ ਮਨਪ੍ਰੀਤ ਤੇ ਸਭ ਨੂੰ ਪਸੰਦ ਆ ਗਿਆ, ਰਿਸ਼ਤਾ ਪੱਕਾ ਹੋ ਗਿਆ ਤੇ ਵਿਆਹ ਵੀ ਰੱਖ ਦਿੱਤਾ। ਮਨਪ੍ਰੀਤ ਤੇ ਜਸਪ੍ਰੀਤ ਦੋਨੋਂ ਹੀ ਸ਼ਹਿਰ ਜਾਂਦੇ, ਖੁਦ ਵਿਆਹ ਦੀ ਤਿਆਰੀ ਸਾਰੀ ਕਰਦੇ, ਸਮਾਨ ਖੁਦ ਲੈ ਕੇ ਆਉਂਦੇ, ਜੋ ਆਪਣੀ ਪਸੰਦ ਸੀ ਦੋਨਾਂ ਨੇ ਖੁਦ ਹੀ ਖਰੀਦਦਾਰੀ ਕੀਤੀ। ਜਸਪ੍ਰੀਤ ਦੇ ਘਰ ਪਿੰਡਾਂ ਵਾਲਾ ਮਾਹੌਲ ਹੋਣ ਕਰਕੇ ਜਸਪ੍ਰੀਤ ਦੀ ਮਾਂ ਨੂੰ ਪਸੰਦ ਨਹੀਂ ਸੀ ਇਹ ਸਭ ਕੁਝ। ਆਪ ਦੋਨੋਂ ਹੀ ਬਾਜ਼ਾਰ ਤੁਰੇ ਫਿਰਦੇ ਹੁੰਦੇ ਸੀਗੇ। ਬਿੰਦਰ ਨੇ ਕਿਹਾ ਕਿ ਮੇਰੇ ਕੋਲੇ ਜ਼ਿਆਦਾ ਖਰਚ ਵਾਸਤੇ ਪੈਸੇ ਨਹੀਂ ਹੈਗੇ, ਸੋਚ ਸਮਝ ਕੇ ਖਰਚ ਕਰਨਾ, ਕਿਉਂਕਿ ਜਸਪ੍ਰੀਤ ਵੱਲੋਂ ਕੋਈ ਮੰਗ ਨਹੀਂ ਸੀ। ਪਰ ਮਨਪ੍ਰੀਤ ਹਰ ਸਮਾਨ ਆਪਣੀ ਮਰਜ਼ੀ ਦਾ ਬਹੁਤ ਮਹਿੰਗਾ ਖਰੀਦਦੀ ਸੀ। ਰਮਨ ਵੀ ਆਖਦੀ ਸੀ ਚਲੋ ਹੁਣ ਬੇਟੀ ਦੀ ਖੁਸ਼ੀ ਹੈ। ਬਿੰਦਰ ਨੂੰ ਜ਼ਮੀਨ ਵੇਚਣੀ ਪਈ ਜੋ ਇੱਕ ਕਿੱਲਾ ਬਾਕੀ ਪਿਆ ਸੀ। ਮਨਪ੍ਰੀਤ ਦੇ ਖਰਚ ਦੀ ਕੋਈ ਹੱਦ ਨਹੀਂ ਸੀ, ਪਰ ਜਸਪ੍ਰੀਤ ਖਰਚੀਲਾ ਨਹੀਂ ਸੀ, ਮਨਪ੍ਰੀਤ ਖਰਚੀਲੀ ਸੀ। ਬਿੰਦਰ ਨੇ ਬਹੁਤ ਕਿਹਾ, ਰਮਨ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ। ਰਮਨ ਕਹਿ ਦਿੰਦੀ ਕੋਈ ਗੱਲ ਨਹੀਂ, ਇੰਨੇ ਪੈਸੇ ਹੈ, ਆਪਾਂ ਕੀ ਕਰਨਾ ਹੁਣ ਜ਼ਮੀਨ ਦਾ। ਵਿਆਹ ਚਲੋ ਹੋ ਗਿਆ ਵਧੀਆ, ਵੱਡਾ ਪੈਲਸ ਕੀਤਾ, ਬਹੁਤ ਖਰਚ ਕੀਤਾ।
ਨਵੇਂ ਨਵੇਂ ਦਿਨ ਮਨਪ੍ਰੀਤ ਤੇ ਜਸਪ੍ਰੀਤ ਦੋਨੋਂ ਰੋਜ਼ ਘੁੰਮਣ ਜਾਂਦੇ, ਸਾਰੇ ਰਿਸ਼ਤੇਦਾਰਾਂ ਵਿੱਚ ਗਏ। ਮਨਪ੍ਰੀਤ ਵੀ ਹੁਣ ਨੌਕਰੀ ਤੇ ਜਾਣ ਲੱਗ ਪਈ, ਜਸਪ੍ਰੀਤ ਵੀ ਆਪਦਾ ਕੰਮ ਤੇ। ਛੁੱਟੀ ਵਾਲੇ ਦਿਨ ਮਨਪ੍ਰੀਤ ਪੇਕੇ ਆ ਜਾਂਦੀ, ਕਦੇ ਸ਼ਹਿਰ ਕਦੇ ਬਾਹਰ ਘੁੰਮਣ ਚਲੀ ਜਾਂਦੀ। ਕਈ ਮਹੀਨੇ ਲੰਘ ਗਏ ਇਸ ਤਰ੍ਹਾਂ ਹੀ। ਮਨਪ੍ਰੀਤ ਵੀ ਬਹੁਤ ਖੁਸ਼ ਸੀ। ਇੱਕ ਵਿਹਲੀ ਤੇ ਇੱਕ ਸ਼ੌਂਕ ਪੂਰਾ ਹੁੰਦਾ ਗਿਆ। ਜਸਪ੍ਰੀਤ ਦੀ ਮਾਂ ਨੇ ਇੱਕ ਦਿਨ ਕਿਹਾ, ਲੈ ਪੁੱਤ ਮਨਪ੍ਰੀਤ, ਹੁਣ ਘਰ ਦਾ ਕੰਮ ਸ਼ੁਰੂ ਕਰ ਲੈ ਬੇਟਾ। ਮਨਪ੍ਰੀਤ ਕਹਿੰਦੀ, ਪਰ ਮੰਮੀ ਮੈਨੂੰ ਕੰਮ ਨਹੀਂ ਆਉਂਦਾ। ਜਸਪ੍ਰੀਤ ਕਹਿੰਦੀ, ਕੋਈ ਨਾ ਮਾਂ, ਮਨਪ੍ਰੀਤ ਆਪੇ ਆਜੂਗਾ, ਤੈਨੂੰ ਇੱਕ ਦਿਨ ਕਰਨਾ ਹੀ ਪਊ, ਸਿੱਖ ਲੈ ਪੁੱਤ, ਹੌਲੀ ਹੌਲੀ ਤੈਨੂੰ ਮੈਂ ਸਿਖਾਉਂਗੀ। ਜਸਪ੍ਰੀਤ ਦੀ ਮਾਂ ਬੋਲੀ, ਚੱਲ ਕੋਈ ਨਾ ਪੁੱਤ, ਪਰ ਕੰਮ ਕਰਨਾ ਸਿੱਖ ਲਿਆ ਕਰ, ਮੇਰੇ ਕੋਲੇ ਆ ਜਾਇਆ ਕਰ, ਰਸੋਈ 'ਚ ਕੋਲੇ ਖੜ ਜਾਇਆ ਕਰ, ਦੇਖ ਲਿਆ ਕਰ ਮੈਂ ਕੰਮ ਕਿਵੇਂ ਕਰਦੀ ਹੈ। ਮਨਪ੍ਰੀਤ ਬੋਲੀ, ਨਹੀਂ ਮੰਮੀ, ਮੈਨੂੰ ਗਰਮੀ ਲੱਗਦੀ ਹੈ ਰਸੋਈ ਵਿੱਚ, ਹਾਲ ਨਹੀਂ ਮੈਂ ਕਰ ਸਕਦੀ ਕੰਮ, ਜਦੋਂ ਸਰਦੀ ਆਈ ਉਸ ਟਾਈਮ ਸਿੱਖਾਂਗੇ ਜੇ ਕੰਮ ਕਰਨਾ ਹੋਇਆ, ਵੈਸੇ ਮੈਨੂੰ ਪਸੰਦ ਹੀ ਨਹੀਂ ਕੰਮ ਕਰਨਾ। ਬਹੁਤ ਦਿਨ ਇਸ ਤਰ੍ਹਾਂ ਹੀ ਲੰਘ ਗਏ। ਇੱਕ ਦਿਨ ਜਸਪ੍ਰੀਤ ਦੀ ਮਾਂ ਨੇ ਜਸਪ੍ਰੀਤ ਨੂੰ ਕਿਹਾ, ਪੁੱਤ ਮਨਪ੍ਰੀਤ ਨੂੰ ਕਿਹਾ ਕੁਝ ਸਿੱਖ ਲਿਆ ਕਰ। ਜਸਪ੍ਰੀਤ ਨੇ ਕਿਹਾ, ਠੀਕ ਹੈ ਮਾਂ, ਜ਼ਰੂਰ ਕਰ ਦੂੰਗਾ। ਮਨਪ੍ਰੀਤ ਦੇ ਬੱਚਾ ਹੋਣ ਵਾਲਾ ਹੋ ਗਿਆ, ਇਸ ਕਰਕੇ ਫਿਰ ਕੋਈ ਕੰਮ ਨਾ ਕੀਤਾ। ਹੁਣ ਤਾਂ ਹੋਰ ਬਹਾਨਾ ਮਿਲ ਗਿਆ ਘਰ ਦਾ ਕੰਮ। ਜਸਪ੍ਰੀਤ ਨੇ ਕਿਹਾ, ਮਨਪ੍ਰੀਤ ਤੁਸੀਂ ਹਾਲੇ ਚੱਲ ਕੋਈ ਕੰਮ ਨਾ ਕਰੋ, ਬੱਚੇ ਤੋਂ ਬਾਅਦ ਸਿੱਖ ਲਈ ਕੰਮ। ਮਨਪ੍ਰੀਤ ਨੇ ਬੇਟੇ ਨੂੰ ਦਿੱਤਾ। ਪੇਕੇ ਚਲੀ ਗਈ ਮਨਪ੍ਰੀਤ। ਜਦੋਂ ਜਸਪ੍ਰੀਤ ਲੈਣ ਗਿਆ ਤਾਂ ਮਨਪ੍ਰੀਤ ਨੇ ਕਿਹਾ, ਇੱਕ ਗੱਲ ਹੈ, ਮੈਂ ਕੋਈ ਕੰਮ ਨਹੀਂ ਕਰਨਾ ਕਰਦਾ, ਬੱਚਾ ਵੀ ਨਾਲ ਸੰਭਾਲਣਾ ਪਊਗਾ ਤੁਹਾਨੂੰ, ਮੈਂ ਨਹੀਂ ਸਾਂਭਣਾ ਤੁਹਾਡਾ ਬੱਚਾ, ਤੁਹਾਨੂੰ ਪਾਲ ਜੰਮ ਕੇ ਦਿੱਤਾ, ਮੈਂ ਜਨਮ ਦਿੱਤਾ ਬੱਚੇ ਨੂੰ। ਜਸਪ੍ਰੀਤ ਨੇ ਕਿਹਾ, ਕੋਈ ਗੱਲ ਨਹੀਂ, ਘਰ ਚੱਲ ਦੇਖਦੇ ਹਾਂ। ਮਨਪ੍ਰੀਤ ਘਰ ਚਲੀ ਗਈ ਜਸਪ੍ਰੀਤ ਦੇ। ਮਨਪ੍ਰੀਤ ਨੇ ਕੋਈ ਕੰਮ ਨਾ ਕੀਤਾ ਤੇ ਬੱਚੇ ਨੂੰ ਵੀ ਘੱਟ ਸੰਭਾਲਦੀ। ਸੱਸ ਨੇ ਕਹਿਣਾ ਸ਼ੁਰੂ ਕਰ ਦਿੱਤਾ, ਜਸਪ੍ਰੀਤ ਪੁੱਤ ਕੰਮ ਕਰਨਾ ਪਊ, ਮੈਂ ਕਿਵੇਂ ਕਰਦੀ ਹਾਂ, ਕਿੰਨਾ ਕੁ ਚਿਰ ਮੈਂ ਪਕਾ ਕੇ ਖਵਾਉਂਗੀ, ਜਾਂ ਕੋਈ ਕੰਮ ਵਾਲੀ ਰੱਖ ਲਓ ਭਾਈ, ਰੋਟੀ ਤਾਂ ਪਕਾਉਣੀ ਪਊ ਹੁਣ। ਜਸਪ੍ਰੀਤ ਵੀ ਆਖਦਾ ਮਨਪ੍ਰੀਤ ਨੂੰ, ਕੰਮ ਕਰ ਆਪਦੀ ਤਨਖਾਹ ਤੇ, ਜਾਂ ਆਪਦੀ ਤਨਖਾਹ ਤੇ ਕੰਮ ਵਾਲੀ ਰੱਖ ਲੈ। ਤੇ ਮਨਪ੍ਰੀਤ ਤਨਖਾਹ ਵੀ ਨਹੀਂ ਦਿੰਦੀ ਸੀਗੀ ਤੇ ਨਾ ਕੰਮ ਕਰਦੀ ਸੀ। ਹਰ ਰੋਜ਼ ਘਰੇ ਇਹ ਹੁਣ ਲੜਾਈ, ਤਾਨੇ ਮਿਹਣੇ ਜੋ ਦੋਨੋਂ ਜਾਣੇ ਲੜਨ ਲੱਗ ਪਏ, ਕਿਉਂਕਿ ਨਾ ਤਾਂ ਤਨਖਾਹ ਦਿੰਦੀ ਸੀ ਨਾ ਕੰਮ ਕਰਦੀ ਸੀ। ਇੱਕ ਦਿਨ ਸੱਸ ਨੇ ਕਹਿ ਦਿੱਤਾ ਵੀ ਅੱਡ ਹੋ ਜਾਓ ਆਪੇ, ਮਨਪ੍ਰੀਤ ਆਪੇ ਪਕਾ ਕੇ ਖਾਊਗੀ, ਮੈਂ ਨਹੀਂ ਹੁਣ ਖਵਾ ਸਕਦੀ। ਮਨਪ੍ਰੀਤ ਰੁੱਸ ਕੇ ਪੇਕੇ ਚਲੀ ਗਈ। ਜਸਪ੍ਰੀਤ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਮਨਪ੍ਰੀਤ ਦੀ ਇੱਕ ਹੀ ਗੱਲ ਸੀ ਵੀ ਮੈਂ ਕੰਮ ਨਹੀਂ ਕਰਨਾ। ਬਿੰਦਰ ਵੀ ਰੋਜ਼ ਹੁਣ ਰਮਨ ਨਾਲ ਲੜਦਾ ਵੀ ਤੁਸੀਂ ਤੂੰ ਵਿਗਾੜੀ ਹੈ ਰਮਨ ਮਨਪ੍ਰੀਤ ਨੂੰ। ਰਮਨ ਜੇ ਮਨਪ੍ਰੀਤ ਨੂੰ ਸਮਝਾਉਂਦੀ ਤਾਂ ਮਨਪ੍ਰੀਤ ਰਮਨ ਨੂੰ ਵੀ ਬੋਲਣਾ ਨਾ ਨਾ ਦਿੰਦੀ। ਮਨਪ੍ਰੀਤ ਬੋਲਦੀ, ਮੈਨੂੰ ਕਿਸੇ ਦੀ ਲੋੜ ਨਹੀਂ, ਆਪੇ ਮੈਂ ਕਮਾਉਣੀ ਹਾਂ, ਮੈਂ ਖੁਦ ਪੈਰਾਂ ਤੇ ਖੜੀ ਹਾਂ, ਜਿਵੇਂ ਮਰਜ਼ੀ ਰਹਾਂ, ਤੁਸੀਂ ਕੀ ਲੈਣਾ ਮੈਥੋਂ, ਜੇ ਤੁਸੀਂ ਨਹੀਂ ਰੱਖ ਸਕਦੇ ਤਾਂ ਦੱਸ ਦਿਓ ਮੈਨੂੰ। ਰਮਨ ਫਿਰ ਕੁਝ ਨਾ ਬੋਲਦੀ। ਕਲਪਨਾ ਵੀ ਸਿੰਮੀ ਤੋਂ ਬਹੁਤ ਖੁਸ਼ ਸੀ। ਘਰ ਕੰਮ ਵਾਲੀ ਲੱਗੀ ਹੋਈ ਸੀ, ਉਹ ਝਾੜੂ ਪੋਚਾ ਕਰਦੀ ਸੀ, ਬਾਕੀ ਕੱਪੜੇ ਧੋਣ ਦਾ ਕੰਮ ਕਲਪਨਾ ਕਰਦੀ ਸੀ, ਰਸੋਈ ਦਾ ਕੰਮ ਸਿੰਮੀ ਕਦੇ ਕਲਪਨਾ। ਕਲਪਨਾ ਨੂੰ ਸਾੜੀ ਪਹਿਨਣਾ ਪਸੰਦ ਸੀ। ਕਲਪਨਾ ਨੇ ਆਪਣੀ ਨੂੰਹ ਸਿੰਮੀ ਵਾਸਤੇ ਬਹੁਤ ਮਹਿੰਗੀਆਂ ਸਾੜੀਆਂ ਖਰੀਦੀਆਂ। ਕਲਪਨਾ ਨੂੰ ਸਫਾਈ ਪਸੰਦ ਸੀ, ਜੋ ਹਮੇਸ਼ਾ ਆਪ ਹੀ ਕਰਦੀ ਸੀ। ਸਵੇਰੇ ਕਦੇ ਜਲਦੀ ਨਾ ਜਾਗਦੀ ਸਿੰਮੀ, ਤਾਂ ਵੀ ਕਲਪਨਾ ਹੁਣ ਕਹਿਣ ਲੱਗ ਪਈ, ਸਿੰਮੀ ਜਲਦੀ ਜਾਗ ਕੇ ਨਹਾ ਬੇਟਾ, ਮੰਦਿਰ ਜਾਇਆ ਕਰੋ।
ਪਰ ਸਿੰਮੀ ਨੂੰ ਸਵੇਰੇ ਜਲਦੀ ਜਾਗਣਾ ਪਸੰਦ ਨਹੀਂ ਸੀ, ਉਹ ਲੇਟ ਹੀ ਉੱਠਦੀ ਸੀ। ਸਿੰਮੀ ਦੇ ਘਰ ਬੇਟੀ ਨੇ ਜਨਮ ਲਿਆ। ਕਲਪਨਾ ਨੂੰ ਬਹੁਤ ਖੁਸ਼ੀ ਹੋਈ, ਲੜਕੀ ਹੋਈ। ਕਲਪਨਾ ਨੇ ਹੁਣ ਸਿੰਮੀ ਨੂੰ ਨਾ ਜਗਾਉਣਾ, ਬੱਚਾ ਉਹ ਛੋਟਾ ਕਰਕੇ। ਪਰ ਸਿੰਮੀ ਦਾ ਸੁਭਾਅ ਵੈਸੇ ਹੀ ਜਲਦੀ ਨਾ ਜਾਗਣ ਦਾ ਸੀ। ਹੁਣ ਕਲਪਨਾ ਆਪਦੀ ਤੇ ਰਜੇਸ਼ ਦੀ ਰੋਟੀ ਬਣਾ ਲੈਂਦੀ, ਜਦੋਂ ਖਾਣੀ ਹੁੰਦੀ ਸਿੰਮੀ ਨੇ ਆਪੇ ਖੁਦ ਬਣਾ ਲੈਣੀ। ਸਿੰਮੀ ਬਾਅਦ ਚ ਖੁਦ ਬਣਾ ਲੈਂਦੀ ਸੀ ਰੋਟੀ। ਸ਼ਾਮ ਨੂੰ ਸਿੰਮੀ ਤੇ ਰਵੀ ਘੁੰਮਣ ਜਾਂਦੇ, ਕਦੇ ਪਾਰਕ 'ਚ ਚਲੇ ਜਾਂਦੇ ਤੇ ਜੋ ਰਾਤ ਨੂੰ ਦਸ ਵਜੇ ਤੱਕ ਆਉਂਦੇ ਤਾਂ ਕਲਪਨਾ ਬੋਲਦੀ ਰਹਿੰਦੀ ਵੀ ਇੰਨੀ ਦੇਰ ਤੱਕ ਰਾਤ ਨੂੰ ਬਾਜ਼ਾਰ 'ਚ ਰਹਿਣਾ ਠੀਕ ਨਹੀਂ, ਅਸੀਂ ਰੋਟੀ ਖਾਣੀ ਹੁੰਦੀ ਅੱਧੀ ਰਾਤ ਤੁਸੀਂ ਕਰ ਦਿੰਦੇ ਹੋ। ਸਿੰਮੀ ਨੇ ਕਹਿ ਦਿੱਤਾ, ਜੇ ਤੁਸੀਂ ਖਾਣੀ ਹੁੰਦੀ ਹੈ ਤਾਂ ਆਪਦੀ ਬਣਾ ਕੇ ਖਾ ਲਿਆ ਕਰੋ, ਅਸੀਂ ਆਪਦੀ ਮਰਜ਼ੀ ਨਾਲ ਆਵਾਂਗੇ। ਕਲਪਨਾ ਫਿਰ ਆਖਦੀ, ਬੇਟਾ ਅੱਧੀ ਰਾਤ ਤੱਕ ਬਾਹਰ ਰਹਿਣਾ ਠੀਕ ਨਹੀਂ ਹੁੰਦਾ। ਸਿੰਮੀ ਕਹਿ ਦਿੰਦੀ, ਸਾਡੀ ਜ਼ਿੰਦਗੀ ਹੈ, ਜਿਵੇਂ ਮਰਜ਼ੀ ਕਰੀਏ, ਤੁਸੀਂ ਪੁਰਾਣੇ ਖਿਆਲਾਂ ਦੇ ਹੋ, ਸਾਡੀ ਜ਼ਿੰਦਗੀ 'ਚੋਂ ਤੁਸੀਂ ਕੀ ਲੈਣਾ। ਰਾਤ ਨੂੰ ਸਾਰਾ ਬਾਜ਼ਾਰ 'ਚ ਸਾਰੇ ਜਾਣੇ ਲੋਕੀ ਫਿਰਦੇ ਹੀ ਹੁੰਦੇ ਆ। ਘਰੇ ਇਹ ਗੱਲ ਰੋਜ਼ ਤੇ ਕਲੇਸ਼ ਹੋਣ ਲੱਗ ਪਿਆ। ਇੱਕ ਦਿਨ ਰਵੀ ਬੋਲ ਪਿਆ, ਮਾਂ ਤੁਸੀਂ ਆਪਦੀ ਸੱਸ ਦੀ ਕਿੰਨੀ ਮੰਨਦੇ ਸੀ, ਤੁਸੀਂ ਉਹਨਾਂ ਦਾ ਹੁਕਮ ਤਾਂ ਕਦੇ ਮੰਨਿਆ ਨਹੀਂ, ਸਾਨੂੰ ਹੁਣ ਸਮਝਾਉਣੇ ਹੋ, ਮੱਤਾਂ ਦਿੰਦੇ ਹੋ ਸਾਨੂੰ। ਨਾ ਤੁਸੀਂ ਪਿੰਡ ਰਹੇ ਹੋ ਕਦੇ, ਸਾਡੀ ਜ਼ਿੰਦਗੀ ਵਿੱਚ ਦਖਲ ਨਾ ਦਿਓ। ਕਲਪਨਾ ਨਾਲ ਰੋਜ਼ ਦਾ ਕਲੇਸ਼। ਰਜੇਸ਼ ਨੇ ਇੱਕ ਦਿਨ ਕਿਹਾ, ਆਪਾਂ ਦੋਨਾਂ ਨੂੰ ਅੱਡ ਕਰ ਦਿੰਦੇ ਹਾਂ। ਕਲਪਨਾ ਨੇ ਕਿਹਾ, ਪਹਿਲਾਂ ਵਿੱਕੀ ਦਾ ਵਿਆਹ ਕਰ ਲੈਂਦੇ ਹਾਂ, ਫਿਰ ਅੱਡ ਹੋ ਜਾਵਾਂਗੇ। ਕਲਪਨਾ ਦੀ ਨੂੰਹ ਸਿੰਮੀ ਹੁਣ ਉਹਨੂੰ ਬਿਲਕੁਲ ਸਾੜੀ ਪਸੰਦ ਨਹੀਂ ਸੀ ਪਹਿਨਣਾ, ਨਾ ਸੂਟ ਪਸੰਦ ਸੀ ਨਾ ਸਾੜੀ ਪਸੰਦ ਸੀ। ਟੌਪ, ਜੀਨ, ਫੈਂਸੀ ਡਰੈਸਾਂ ਹੀ ਪਾ ਕੇ ਰੱਖਦੀ ਸੀਗੀ। ਹੁਣ ਘਰੇ ਕਲੇਸ਼ ਰਹਿਣ ਲੱਗ ਪਿਆ। ਕਲਪਨਾ ਕਹਿੰਦੀ, ਮੈਂ ਇੰਨਾ ਮਹਿੰਗਾ ਕੁਛ ਲਿਆ ਕੇ ਦਿੰਨੀ ਆ, ਸਾੜੀਆਂ ਲੈ ਕੇ ਦਿੰਨੀ ਆ, ਇੰਨੀਆਂ ਮਹਿੰਗੀਆਂ ਮਹਿੰਗੀਆਂ ਇਹ ਪਾਉਂਦੀ ਨਹੀਂ, ਕਿਸ ਤਰ੍ਹਾਂ ਦੇ ਕੱਪੜੇ ਪਾਉਣ ਲੱਗ ਪਈ। ਫਿਰ ਵਿੱਕੀ ਨੂੰ ਹੋਰ ਮਕਾਨ ਲੈ ਕੇ ਦੇ ਦਿੱਤਾ ਇੱਕ ਕਲਪਨਾ ਨੇ ਤੇ ਵਿਆਹ ਬਾਰੇ ਕਿਹਾ। ਵਿੱਕੀ ਨੇ ਕਿਹਾ, ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਉਣਾ। ਵਿੱਕੀ ਨੇ ਹੋਰ ਜਾਤੀ ਦੀ ਲੜਕੀ ਨਾਲ ਵਿਆਹ ਕਰਾ ਲਿਆ। ਕਲਪਨਾ ਬਹੁਤ ਸਮਝਾਉਂਦੀ, ਪੁੱਤ ਉਹਨੂੰ ਆਪਣੇ ਘਰ ਦਾ ਮਾਹੌਲ ਠੀਕ ਨਹੀਂ ਲੱਗਣਾ, ਆਪਣਾ ਹੋਰ ਤਰੀਕਾ ਗਾ ਰਹਿਣਾ ਸਹਿਣਾ। ਬਾਕੀ ਉਹ ਸਾੜੀਆਂ ਵੀ ਨਹੀਂ ਪਹਿਨਦੇ, ਨਾ ਪੂਜਾ ਕਰਦੇ ਆ, ਹੋਰ ਕਾਸਟ ਦੀ ਆ। ਪਰ ਵਿੱਕੀ ਨੇ ਕਿਹਾ, ਮੈਂ ਪਿਆਰ ਕਰਦਾਂਗਾ, ਉਹ ਵੀ ਮੈਨੂੰ ਕਰਦੀ ਹੈ, ਬਸ ਅਸੀਂ ਵਿਆਹ ਕਰਾਉਣਾ। ਵਿਆਹ ਹੋ ਜਾਂਦਾ ਵਿੱਕੀ ਦਾ। ਨਵੇਂ ਤਰੀਕੇ ਦੇਖ ਕੇ ਵਿੱਕੀ ਦੇ ਘਰ ਵਾਲੀ ਖੁਸ਼ ਹੁੰਦੀ ਹੈ, ਵਿੱਕੀ ਨੂੰ ਵੀ ਖੁਸ਼ੀ ਕਿ ਅਨੀਤ ਵਿੱਕੀ ਦੀ ਘਰਵਾਲੀ ਘਰਵਾਲੀ ਨੂੰ ਘਰ ਪਸੰਦ ਆ ਜਾਂਦਾ ਗਾ। ਵਿੱਕੀ ਦੀ ਦੁਕਾਨ ਵਧੀਆ ਚੱਲਦੀ ਹੈ, ਨਾਲ ਹੀ ਅਨੀਤ ਜਾਂਦੀ ਹੈ ਦੁਕਾਨ ਤੇ। ਕਲਪਨਾ ਨੇ ਵੀ ਕਹਿ ਦਿੱਤਾ, ਦੋਨੋਂ ਇਕੱਠੇ ਕੰਮ ਕਰੋ, ਜੇ ਤੁਹਾਨੂੰ ਕੰਮ ਕਰਨਾ ਪਸੰਦ ਹੈ ਨਾਲ ਪੁੱਤ ਤੂੰ ਇਹਦੇ ਜਾ ਵੜਿਆ ਕਰ। ਅਨੀਤ ਹੁਣ ਵਿੱਕੀ ਦੇ ਨਾਲ ਕੰਮ ਤੇ ਜਾ ਵੜਦੀ। ਕਲਪਨਾ ਖੁਸ਼ ਸੀ ਵੀ ਵਿੱਕੀ ਦੇ ਵਿਆਹ ਤੋਂ, ਕਿਉਂਕਿ ਅਨੀਤ ਖੁਸ਼ ਰਹਿੰਦੀ ਸੀ। ਇੱਕ ਦਿਨ ਰਜੇਸ਼ ਨੂੰ ਦਿਲ ਦਾ ਦੌਰਾ ਪੈ ਗਿਆ। ਰਜੇਸ਼ ਨੂੰ ਹਸਪਤਾਲ 'ਚ ਲੈ ਗਏ। ਰਜੇਸ਼ ਕਈ ਦਿਨ ਦਾਖਲ ਰਿਹਾ। ਘਰ ਆਇਆ, ਠੀਕ ਹੋ ਗਿਆ, ਪਰ ਹੁਣ ਕਮਜ਼ੋਰ ਹੋ ਚੁੱਕਿਆ ਸੀ, ਪਹਿਲਾਂ ਵਾਲਾ ਰਵੀ ਨਹੀਂ ਰਿਹਾ ਸੀ।
ਹੁਣ ਦਿਲ ਦੇ ਦੌਰੇ, ਪਿੰਡੋਂ ਵੀ ਕੋਈ ਨਾ ਪਤਾ ਲੈਣ ਆਇਆ। ਰਜੇਸ਼ ਇਕੱਲਾ ਸੀ, ਆਪਣੇ ਆਪ ਨੂੰ ਸਮਝਦਾ ਬਸ ਵੀ ਹੁਣ ਮੈਂ ਤਾਂ ਇਕੱਲਾ, ਮੇਰਾ ਕੋਈ ਨਹੀਂ ਆਸੇ-ਪਾਸੇ। ਘਰੇ ਆਉਣ ਤੇ ਵੀ ਉਦਾਸ ਸੀ। ਅਨੀਤ ਰਸੋਈ ਦਾ ਕੰਮ ਤੇ ਵਿੱਕੀ ਨਾਲ ਦੁਕਾਨ ਤੇ ਚਲੀ ਜਾਂਦੀ। ਕਲਪਨਾ ਦੀ ਦੇਖਭਾਲ ਕਲਪਨਾ ਦੀ ਕਲਪਨਾ ਹੀ ਰਜੇਸ਼ ਦੀ ਦੇਖਭਾਲ ਕਰਦੀ ਸੀ। ਦੋਨੋਂ ਇਕੱਲੇ ਕਮਰੇ 'ਚ ਬੈਠੇ ਰਹਿੰਦੇ, ਉਹਨਾਂ ਦੇ ਕੋਲੇ ਕੋਈ ਨਹੀਂ ਬੈਠਦਾ ਸੀ। ਹੁਣ ਕਲਪਨਾ ਵੀ ਹਲਕੀ ਬਿਮਾਰ ਰਹਿਣ ਲੱਗ ਪਈ ਸੀ, ਉਹਦੇ ਗੋਡੇ ਗਿੱਟੇ ਦੁਖਣ ਲੱਗ ਪਏ। ਰਮਨ ਆਪਦੇ ਘਰੇ ਦੁਖੀ ਮਨਪ੍ਰੀਤ ਦੇ ਕਰਕੇ, ਕਿਉਂਕਿ ਜੋ ਕੁੜੀ ਘਰੇ ਬੈਠੀ ਸੀ, ਕੇਸ ਚੱਲ ਰਿਹਾ ਸੀ ਉਹਨਾਂ ਦੇ ਤਲਾਕ ਦਾ। ਮਨਪ੍ਰੀਤ ਹੋਰ ਵਿਆਹ ਕਰਾਉਣ ਦਾ ਹੁਣ ਸੋਚਣ ਲੱਗ ਪਈ। ਰਮਨ ਪਹਿਲਾਂ ਤਾਂ ਕਲਪਨਾ ਕੋਲੇ ਆਉਣ ਜਾਣ ਦਾ ਕਰਦੀ ਸੀ, ਆਪਸ ਵਿੱਚ ਬਣਦੀ ਸੀ, ਪਰ ਹੁਣ ਇੱਕ ਦੂਜੇ ਨੂੰ ਕੀ ਕਹਿਣਗੇ, ਤਾਂ ਕਰਕੇ ਕਿਸੇ ਦੇ ਘਰੇ ਆਉਣਾ ਜਾਂਦਾ ਨਹੀਂ ਸੀ, ਕਿਉਂਕਿ ਉਹ ਵੀ ਦੁਖੀ ਹੋ ਗਈ ਸੀ, ਇਹ ਵੀ ਦੁਖੀ ਹੋ ਗਈ ਸੀ। ਰਮਨ ਸੋਚਦੀ ਜੇ ਮੈਂ ਕਲਪਨਾ ਕੋਲੇ ਚਲੀ ਗਈ ਕੀ ਕਹੂ ਮਨਪ੍ਰੀਤ ਬਾਰੇ ਵੀ ਮੇਰੀ ਕੁੜੀ 'ਚ ਕਸੂਰ ਆ, ਮੇਰੀ ਕੁੜੀ 'ਚ ਕਸੂਰ ਕੱਢੂ, ਮੇਰੀ ਇੱਜ਼ਤ ਕੀ ਰਹੂਗੀ। ਰਮਨ ਘੱਟ ਜਾਂਦੀ ਹੁਣ ਕਲਪਨਾ ਕੋਲੇ। ਕਲਪਨਾ ਆ ਜਾਂਦੀ ਸੀ ਕਦੇ-ਕਦੇ ਰਮਨ ਕੋਲੇ, ਕਿਉਂਕਿ ਕਲਪਨਾ ਇਕੱਲੀ ਰਹਿ ਚੁੱਕੀ ਸੀ। ਬਾਕੀ ਇੱਕ ਰਜੇਸ਼ ਨੂੰ ਛੱਡ ਕੇ ਜ਼ਿਆਦਾ ਆ ਵੀ ਨਹੀਂ ਸਕਦੀ ਸੀ, ਕਦੇ-ਕਦੇ ਆਉਂਦੀ ਸੀ ਜਿੱਦਣ ਆਉਣਾ। ਕਲਪਨਾ ਦਾ ਆਉਣਾ ਜਾਣਾ ਹੌਲੀ-ਹੌਲੀ ਬੰਦ ਹੋਣ ਲੱਗ ਪਿਆ। ਰਮਨ ਕਦੇ ਕਲਪਨਾ ਕੋਲੇ, ਕਦੇ ਰਜੇਸ਼ ਦਾ ਕਦੇ ਪਤਾ ਲੈਣ ਆ ਜਾਂਦੀ ਸੀ ਮਹੀਨਿਆਂ ਬਾਅਦ, ਪਰ ਬਾਹਲਾ ਟਾਈਮ ਨਹੀਂ ਬੈਠਦੇ ਸੀਗੇ। ਬਸ ਇਸ ਤਰ੍ਹਾਂ ਹੀ ਚੱਲੀ ਗਿਆ ਸਮਾਂ। ਕਲਪਨਾ ਹੁਣ ਕਦੇ-ਕਦੇ ਵਿੱਕੀ ਨੂੰ ਕਹਿ ਦਿੰਦੀ ਵੀ ਛੁੱਟੀ ਵਾਲੇ ਦਿਨ ਦੋ ਮਿੰਟਾਂ ਤੇ ਪਾਪਾ ਕੋਲੇ ਬੈਠ ਜਾਇਆ ਕਰ। ਵਿੱਕੀ ਬੋਲਦਾ, ਮੰਮੀ ਮਸਾਂ ਇੱਕ ਦਿਨ ਮਿਲਦਾ ਗਾ ਛੁੱਟੀ ਵਾਲਾ ਦਿਨ ਘੁੰਮਣ ਨੂੰ, ਉਸ ਦਿਨ ਹੀ ਇੱਥੇ ਬੈਠ ਜਾ ਘਰੇ। ਘਰ ਰਾਤ ਨੂੰ ਹੁੰਨੇ ਤਾਂ ਹੈਗੇ ਆਂਗੇ, ਸਾਰੇ ਹੀ ਹੁੰਨੇ ਆ, ਘਰੇ ਹੀ ਰਹਿੰਦੇ ਆ ਅਸੀਂ, ਅਸੀਂ ਕਿਹੜਾ ਬਾਹਰ ਜਾਂਦੇ ਆ ਰਾਤ ਨੂੰ। ਰਵੀ ਤੁਹਾਨੂੰ ਛੱਡ ਕੇ ਚਲਾ ਗਿਆ, ਉਹਨੂੰ ਤੁਸੀਂ ਰੋਕ ਲੈਂਦੇ ਖਾਂ। ਰਵੀ ਤੇ ਸਿੰਮੀ ਅੱਡ ਹੋ ਗਏ, ਤਾਂ ਕਰਕੇ ਵਿੱਕੀ ਉਹਨਾਂ ਦੇ ਤਾਨੇ ਮਾਰਦਾ ਸੀ ਵੀ ਉਹ ਮੁੰਡਾ ਤੇ ਨੂੰਹ ਅੱਡ ਹੋ ਗਏ, ਮੇਰੇ ਤੇ ਤੁਸੀਂ ਹੁਕਮ ਚਲਾਉਣੇ ਹੋ, ਅਸੀਂ ਵੀ ਜ਼ਿੰਦਗੀ ਜਿਉਣੀ ਆ ਹੁਣ। ਤੁਸੀਂ ਆਪ ਵੀ ਤਾਂ ਪਿੰਡ ਛੱਡ ਕੇ ਆਏ ਸੀ ਸ਼ਹਿਰ ਵਿੱਚ, ਤੁਹਾਡੀ ਜ਼ਿੰਦਗੀ ਸੀ, ਹੁਣ ਸਾਡੇ ਵੱਲੇ ਤੁਸੀਂ ਹੁਣ ਵੇਲੇ ਬੋਲਦੇ ਹੋ। ਇੱਥੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਵੀ ਕਹਾਣੀ ਕਿਉਂ ਲਿਖੀ ਸੀ ਇਸ ਤਰ੍ਹਾਂ ਸਿੱਧੀ ਹੀ, ਕਿਉਂਕਿ ਤੁਸੀਂ ਪੜ੍ਹਿਆ ਕੀ ਖੱਟਿਆ ਆਪਦੀ ਜ਼ਿੰਦਗੀ ਵਿੱਚ ਆਪਦੀਆਂ ਮਰਜ਼ੀਆਂ ਕਰਕੇ, ਆਪਦਿਆਂ ਨੂੰ ਛੱਡ ਕੇ ਦੂਜਿਆਂ ਤੇ ਹੁਕਮ ਚਲਾ ਕੇ ਕੀ ਅਸੀਂ ਅੱਜ ਸੌਖੇ ਹੋ ਗਏ। ਕਲਪਨਾ ਆਪਦੀ ਖੁਸ਼ੀ ਵਾਸਤੇ ਬੋਲੀ ਤਾਂ ਸਭ ਕੁਝ ਛੱਡ ਕੇ ਆਈ ਘਰੇ ਬੈਠਿਆਂ ਨੂੰ, ਕੀ ਹੁਣ ਕਲਪਨਾ ਖੁਸ਼ ਹੈ? ਰਮਨ ਤੇ ਬਿੰਦਰ ਨੇ ਦਿਨ ਰਾਤ ਮਿਹਨਤ ਕੀਤੀ, ਹੁਣ ਖੁਸ਼ ਆ ਉਹ? ਮਨਪ੍ਰੀਤ ਪੜ੍ਹ ਕੇ ਆਪਦੇ ਪੈਰਾਂ ਤੇ ਖੜੀ ਵੀ ਹੋ ਗਈ, ਆਪਦੀਆਂ ਮਰਜ਼ੀਆਂ ਵੀ ਕਰ ਲਈਆਂ, ਕੀ ਹੁਣ ਖੁਸ਼ ਹੈ ਮਨਪ੍ਰੀਤ?
ਕੋਈ ਬੁਢੇਪੇ ਵਿੱਚ ਦੁਖੀ ਕਿਉਂ ਹੈ? ਕਾਰਨ ਆਪਾਂ ਸਮਝਦੇ ਨਹੀਂ। ਆਪਾਂ ਨੂੰ ਅੱਜ ਆਪਦਾ ਸਵਾਰਨਾ ਪੈਣਾ। ਅੱਜ ਤੋਂ ਸੋਚ ਬਦਲ ਕੇ ਚੱਲਾਂਗੇ ਤਾਂ ਹੀ ਅੱਗੇ ਕੁਝ ਠੀਕ ਰਹੂਗਾ। ਮੰਨਦੇ ਹਾਂ ਕਲਪਨਾ ਦੀ ਸੱਚ ਦੀ ਸੱਸ ਦੀ ਸੋਚ ਪੁਰਾਣੀ ਸੀ, ਚਲੋ ਉਹ ਨਾ ਸਮਝ ਸੀ। ਕਲਪਨਾ ਥੋੜੀ ਪੜ੍ਹੀ ਲਿਖੀ ਸੀ, ਉਸ ਨੂੰ ਕੁਝ ਆਪਣੇ 'ਚ ਬਦਲਾਵ ਕਰਨੇ ਚਾਹੀਦੇ ਸੀ। ਕਲਪਨਾ ਤਾਂ ਸਿਆਣੀ ਸੀ ਨਾ, ਕਲਪਨਾ ਪੜ੍ਹੀ ਲਿਖੀ ਸੀ। ਕਿਉਂਕਿ ਸਮੇਂ ਦੇ ਅਨੁਸਾਰ ਢਲਣਾ ਪੈਂਦਾ, ਚੱਲਣਾ ਪੈਂਦਾ। ਕਦੇ ਘਰ ਦੇ ਵੱਡੇ ਬੰਦਿਆਂ ਨੂੰ ਬੱਚਿਆਂ ਦੇ ਸਾਹਮਣੇ ਨਹੀਂ ਮਾੜਾ ਕਹਿਣਾ ਚਾਹੀਦਾ, ਪਹਿਲੀ ਗੱਲ ਜ਼ਰੂਰੀ ਹੈ, ਕਿਉਂਕਿ ਜੋ ਆਪਾਂ ਗਲਤੀ ਕਰਦੇ ਆ ਬੱਚੇ ਵੀ ਸ਼ਰੇਆਮ ਕਰਦੇ ਆ। ਫਿਰ ਕਲਪਨਾ ਆਪਣੀ ਸੱਸ ਨੂੰ ਨਿੰਦਦੀ ਸੀ, ਉਹੀ ਆਪਦੇ ਮੁੰਡੇ ਨੂੰ ਤਾਨਾ ਮਾਰਨ ਲੱਗ ਪਏ ਵੀ ਤੂੰ ਸਾਡੀ ਦਾਦੀ ਨੂੰ ਨਿੰਦੀ ਰਹੀ ਆ। ਜੇ ਆਪਾਂ ਬੱਚਿਆਂ ਸਾਹਮਣੇ ਅੱਜ ਕੋਈ ਗਲਤੀ ਕਰਦੇ ਹਾਂ ਤਾਂ ਆਪਾਂ ਬੋਲਣ ਜੋਗੇ ਨਹੀਂ ਬੱਚਿਆਂ ਸਾਹਮਣੇ। ਕਲਪਨਾ ਦੀ ਗੱਲ ਤੁਸੀਂ ਸਮਝ ਗਏ ਹੋ। ਜੋ ਨੂੰਹ ਦੇ ਹਰ ਸ਼ੌਂਕ ਪੂਰੇ ਕਰਦੀ ਹੈ, ਪਰ ਆਪਣੀ ਖੁਸ਼ੀ ਹੁੰਦੀ ਹੈ। ਸਾੜੀ ਪਹਿਨਣਾ ਕਲਪਨਾ ਦੀ ਪਸੰਦ ਹੈ, ਸਿੰਮੀ ਨੂੰ ਨਹੀਂ। ਕਲਪਨਾ ਖੁਦ ਹੀ ਦੁਖੀ ਹੁੰਦੀ ਹੈ ਕਿਉਂਕਿ ਆਪਣੀ ਮਰਜ਼ੀ ਦਾ ਕਲਪਨਾ ਜਿਵੇਂ ਚਾਹੁੰਦੀ ਹੈ ਉਵੇਂ ਹੀ ਸਿੰਮੀ ਆਪਦੀ ਮਰਜ਼ੀ ਨਾਲ ਰਹਿਣਾ ਸਿੰਮੀ ਆਪਦੀ ਮਰਜ਼ੀ ਨਾਲ ਰਹਿਣਾ ਚਾਹੁੰਦੀ ਹੈ। ਸਮੇਂ ਦੇ ਨਾਲ ਬਦਲਣਾ ਪਊ, ਕਿਉਂਕਿ ਕਲਪਨਾ ਆਪਦੀ ਸੋਚ ਥੋਪਣਾ ਚਾਹੁੰਦੀ ਹੈ, ਸਿੰਮੀ ਆਪਦੀ ਮਰਜ਼ੀ ਨਾਲ ਜਿਉਣਾ ਚਾਹੁੰਦੀ ਹੈ। ਸਭ ਆਪਦੀ ਆਪਦੀ ਮਰਜ਼ੀ ਨਾਲ, ਕੋਈ ਇੱਕ ਦੂਜੇ ਦੇ ਅੱਗੇ ਝੁਕਣਾ ਨਹੀਂ ਚਾਹੁੰਦਾ। ਅੱਗੇ ਸਮਾਂ ਸੀ ਇਕੱਠੇ ਤਾਂ ਰਹਿ ਲੈਂਦੇ ਸੀ, ਇੱਕ ਦੂਜੇ ਅੱਗੇ ਝੁਕ ਜਾਂਦੇ ਸੀ, ਛੋਟੇ ਸੀ ਵੱਡਿਆਂ ਦੇ ਆਖੇ ਲੱਗਦੇ ਸੀ। ਸਮੇਂ ਦੇ ਨਾਲ ਬਦਲਣਾ ਪਊ, ਕਿਉਂਕਿ ਲੋੜ ਹੈ ਬਦਲਣ ਦੀ। ਕੁਝ ਆਪਣੀ ਉਮਰ 'ਚ ਆਪਣੀ ਖੁਸ਼ੀ ਦੀ ਸੋਚੋ ਕਿ ਕੁਝ ਵੱਡਿਆਂ ਨੂੰ ਵੀ ਆਪਾਂ ਨੂੰ ਸਮਝਣਾ ਚਾਹੀਦਾ। ਜਦੋਂ ਕਲਪਨਾ ਦੀ ਹੁਣ ਉਮਰ ਹੋ ਗਈ ਹੈ, ਇਸ ਉਮਰ 'ਚ ਬੱਚਿਆਂ ਨੂੰ ਜਦੋਂ ਆਪਦੀ ਮਰਜ਼ੀ ਦੇ ਮਾਲਕ ਆਪਾਂ ਬਚਪਨ ਤੋਂ ਬਣਾ ਦਿੰਨੇ ਹਾਂ, ਫਿਰ ਹੁਣ ਕੀ ਫਾਇਦਾ ਹੁਕਮ ਚਲਾਉਣ ਦਾ। ਹੁਣ ਤਾਂ ਕਲਪਨਾ ਨੂੰ ਹੀ ਆਪਣੀ ਖੁਸ਼ੀ ਆਪਣੇ ਚੋਂ ਭਾਲਣੀ ਪਊ। ਜੇ ਹੁਕਮ ਚਲਾਉਣਾ ਤਾਂ ਘਰੇ ਕੁਝ ਕੋਈ ਨਹੀਂ ਰਹਿੰਦਾ। ਪਾਣੀ ਖੜਾ ਹੋਵੇ ਜਿਵੇਂ ਤਾਂ ਇੱਕ ਦਿਨ ਬਦਬੂ ਆਉਣ ਲੱਗ ਜਾਂਦੀ ਹੈ ਖੜੇ ਪਾਣੀ ਵਿੱਚ, ਤੇ ਕੋਲੋਂ ਪਾਣੀ ਦੀ ਕੋਲੇ ਦੀ ਲੰਘਦਾ ਵੀ ਨਹੀਂ। ਇਸ ਤਰ੍ਹਾਂ ਹੁਣ ਕਲਪਨਾ ਚਲਦੇ ਪਾਣੀ ਵਾਂਗੂ ਹੋਣਾ ਪਊਗਾ ਜੇ ਕੁਝ ਸੌਖਾ ਕਰਨਾ, ਕਿਉਂਕਿ ਸਮੇਂ ਨੇ ਤਰੱਕੀ ਇੱਕਦਮ ਕਰ ਲਈ ਹੈ, ਪਰ ਦਿਮਾਗ ਨੇ ਹਾਲੇ ਤਰੱਕੀ ਨਹੀਂ ਕੀਤੀ। ਜੋ ਨਵੀਂ ਉਮਰ ਦੇ ਹਨ ਉਹਨਾਂ ਦੀ ਸੋਚ ਉੱਚੀ ਹੈ, ਪਰ ਥੋੜਾ ਐਡਵਾਂਸ ਹੋ ਗਏ ਹਨ। ਉਹ ਚੰਗੇ ਮਾੜੇ ਦੀ ਪਰਖ ਨਹੀਂ, ਉਹ ਨਾ ਸਿਰਫ ਨਵੀਂ ਹੀ ਸੋਚ ਲੈ ਕੇ ਚੱਲਦੇ ਨੇ। ਕੀ ਆਪਣੇ ਮਾਣ ਸਤਿਕਾਰ ਹੈ, ਕੀ ਆਪਣੇ ਸੱਭਿਆਚਾਰ ਆਪਣਾ, ਕਿਵੇਂ ਰਹਿਣਾ ਸਹਿਣਾ, ਕਿਵੇਂ ਇੱਜ਼ਤ ਬਣਾਈ ਦੀ ਹੈ, ਇਹ ਉਸ ਉਮਰ ਦੇ ਵਿੱਚ ਨਹੀਂ ਆਉਂਦੀ। ਇਹ ਵੱਡੀ ਹੀ ਉਮਰ 'ਚ ਜਾ ਕੇ ਫਿਰ ਸਭ ਕੁਝ ਦਿਸਣ ਲੱਗ ਪੈਂਦਾ। ਸੋਚ ਠੀਕ ਹੈ, ਉੱਚੀ ਐਡਵਾਂਸ ਹੋਣਾ ਬਹੁਤ ਗਲਤ ਹੈ। ਰਿਸ਼ਤੇ, ਮਰਿਆਦਾ ਸਭ ਕੁਝ ਖਤਮ ਹੋ ਚੱਲਿਆ। ਜੋ ਅੱਜ ਜਵਾਨੀ ਦੇ ਟਾਈਮ ਹੈ, ਆਪਣੇ ਆਪ ਨੂੰ ਸਹੀ ਸਮਝਦੇ ਹਨ, ਚਾਹੇ ਹੋਣ ਸਿਆਣੇ, ਪਰ ਬੁਢੇਪੇ 'ਚ ਪਤਾ ਚੱਲਦਾ ਵੀ ਕੁਝ ਵੀ ਸਹੀ ਨਹੀਂ ਸੀਗਾ ਇਹ। ਕਿਉਂਕਿ ਅੱਜ ਕੱਲ੍ਹ ਦੀਆਂ ਤੇ ਜਦੋਂ ਬੁਢੇਪਾ ਆਵੇਗਾ ਤਾਂ ਉਹਨਾਂ ਦੀ ਔਲਾਦ ਦਾ ਟਾਈਮ ਕਿੰਨਾ ਐਡਵਾਂਸ ਹੋਊਗਾ ਇਹ ਪਤਾ ਹੀ ਨਹੀਂ।
ਉਸ ਟਾਈਮ ਪਤਾ ਲੱਗੂ, ਫਿਰ ਸੋਚਣਗੇ ਵੀ ਸਾਡੇ ਵੇਲੇ ਚੰਗੇ ਸੀ। ਪਰ ਆਪਾਂ ਜਦੋਂ ਵੀ ਹੁਣ ਰਵੀ, ਸਿੰਮੀ ਇਹ ਉਮਰ 'ਚ ਕੁਝ ਸਮਝਦੇ ਨਹੀਂ, ਸਾਡੇ ਬੁਢੇਪੇ ਵੇਲੇ ਪਤਾ ਨਹੀਂ ਕਿਹੋ ਜਿਹਾ ਟਾਈਮ ਹੋਊ। ਬਾਕੀ ਤੁਸੀਂ ਪੜ੍ਹਨ ਵੇਲੇ ਤੁਸੀਂ ਆਪ ਹੀ ਸਮਝੋ, ਸੁਣਨ ਵੇਲੇ ਕਹਾਣੀ, ਵੀ ਸਾਨੂੰ ਕੀ ਕਰਨਾ ਚਾਹੀਦਾ, ਆਉਣ ਵਾਲਾ ਟਾਈਮ ਅਸੀਂ ਵਧੀਆ ਕਰਨ ਲੱਗੇ, ਵੀ ਅੱਜ ਨੂੰ ਆਪਾਂ ਸਵਾਰ ਗਏ। ਬਾਕੀ ਕਹਾਣੀ ਵੀ ਕਲਪਨਾ ਤੇ ਰਜੇਸ਼ ਦੋਨੋਂ ਇਕੱਲੇ ਬੈਠੇ ਰਹਿੰਦੇ ਆ। ਕਦੇ ਰਮਨ ਆ ਜਾਂਦੀ ਆ, ਕਦੇ ਕੋਈ ਆਉਂਦਾ ਨਹੀਂ। ਰਜੇਸ਼ ਦੇ ਪਿੰਡੋਂ ਵੀ ਨਹੀਂ ਕੋਈ ਮਿਲਣ ਆਉਂਦਾ। ਰਜੇਸ਼ ਹੁਣ ਅੰਦਰੋਂ ਅੰਦਰ ਹੀ ਕਮਜ਼ੋਰ ਹੋ ਗਿਆ ਸੀ, ਕੋਈ ਗੱਲ ਨਹੀਂ ਸੀ ਕਰਦਾ। ਅਚਾਨਕ ਰਜੇਸ਼ ਦੀ ਮੌਤ ਹੋ ਜਾਂਦੀ ਆ, ਕਿਉਂਕਿ ਇੰਨੇ ਸਾਲਾਂ ਦਾ ਬਿਮਾਰ ਪਿਆ ਸੀ।
ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।